ਠਾਠ ਅੰਦਰ ਜੋ ਕਥਾ ਕੀਰਤਨ ਦੀ ਮਰਿਆਦਾ ਸੀ, ਉਹ ਉਸੇ ਤਰ੍ਹਾਂ ਹੀ ਗਰਮੀ ਸਰਦੀ ਦੇ ਫਰਕ ਨਾਲ ਅੱਜ ਵੀ ਚੱਲਦੀ ਹੈ ਅਤੇ ਨਾਨਕਸਰ ਦੇ ਸਾਰੇ ਸਥਾਨਾਂ ਉੱਪਰ ਹੀ ਵੇਖਣ ਨੂੰ ਮਿਲਦੀ ਹੈ। ਪਰਮ ਪਿਆਰੇ ਬਾਬਾ ਆਨੰਦ ਸਿੰਘ ਜੀ ਸਵਾ ਬਾਰਾਂ ਵਜੇ ਇਸ਼ਨਾਨ ਕਰਕੇ ਸਮਾਧੀ ਸਥਿਤ ਹੋ ਜਾਂਦੇ ਸਨ। ਦੋ ਘੰਟੇ ਬਾਅਦ ਆਪਣੇ ਸੱਚਖੰਡ ਸਾਹਮਣੇ ਪਹੁੰਚ ਕੇ ਸਤਿਨਾਮ ਦਾ ਆਵਾਜ਼ਾ ਦੇਣਾ ਅਤੇ ਦਰਸ਼ਨ ਦੀ ਬੇਨਤੀ ਕਰਨੀ, ਸੁਰਤੀ ਦੁਆਰਾ ਪੂਜਾ ਕਰਨੀ, ਗੁਰੂ ਸਾਹਿਬ ਨੂੰ ਸਾਖਸ਼ਾਤ ਮੰਨ ਕੇ ਇਸ਼ਨਾਨ ਕਰਾਉਣਾ, ਬਸਤਰ ਆਦਿ ਸੇਵਾ ਕਰਨੀ ਅਤੇ ਪ੍ਰਕਾਸ਼ ਕਰਨਾ। ਇਸੇ ਦੌਰਾਨ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋ ਜਾਣੇ। ਤਿੰਨ ਵਜੇ ਰਾਗੀ ਸਿੰਘਾਂ ਨੇ ਤੂੰ ਹੀ ਨਿਰੰਕਾਰ ਦੀ ਧੁਨੀ ਨਾਲ ਕੀਰਤਨ ਆਰੰਭ ਕਰਨਾ। ਛੇ ਸ਼ਲੋਕ ਆਸਾ ਦੀ ਵਾਰ ਅਤੇ ਸ਼ਬਦ ਇੱਕ ਘੰਟੇ ਵਿੱਚ। ਫਿਰ ਧਾਰਨਾ ਨਾਲ ਗੜਗੰਜ ਧੁਨੀ 'ਚ ਕੀਰਤਨ ਹੋਣਾ। ਬਾਬਾ ਜੀ ਨੇ ਬਿਰਾਗਣ ਲੈ ਲੈਣੀ ਅਤੇ ਅਟਕ ਸਮਾਧੀ 'ਚ ਕੀਰਤਨ ਦੀ ਲੈਅ 'ਤੇ ਝੂਮਦੇ ਰਹਿਣਾ। ਸੱਤ ਵਜੇ ਧੰਨ ਗੁਰੂ ਨਾਨਕ ਦੀ ਧਾਰਨਾ ਤੋਂ ਬਾਅਦ ਆਨੰਦ ਸਾਹਿਬ ਅਤੇ ਹੁਕਮਨਾਮਾ, ਫਿਰ ਅਰਦਾਸ ਬੇਨਤੀ। ਇਸ ਦੇ ਨਾਲ ਹੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਰੰਭ ਹੋ ਜਾਂਦੇ ਅਤੇ ਬਾਬਾ ਜੀ ਸੈਰ ਕਰਨ ਚਲੇ ਜਾਂਦੇ। ਵਾਪਸ ਆ ਕੇ ਇਸ਼ਨਾਨ ਕਰਕੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਸਰਵਣ ਕਰਨੇ। ਕੁਝ ਸਮਾਂ ਭੋਰੇ ਵਿੱਚ ਜਾ ਬਿਰਾਜਣਾ। ਦੁਪਹਿਰ ਬਾਰਾਂ ਵਜੇ ਪ੍ਰਸ਼ਾਦੇ ਦੇ ਭੋਗ ਤੋਂ ਬਾਅਦ ਗੁਰੂ ਸਾਹਿਬ ਨੂੰ ਬਿਰਾਜਮਾਨ ਕਰ ਦੇਣਾ। ਸ਼ਾਮ ਨੂੰ ਸਾਢੇ ਤਿੰਨ ਵਜੇ ਪ੍ਰਕਾਸ਼ ਕਰਕੇ ਚਾਹ ਦੁੱਧ ਦਾ ਭੋਗ ਲਗਾਉਣਾ। ਉਪਰੰਤ ਟੀਕਾ ਸਾਹਿਬ ਦੀ ਕਥਾ ਆਰੰਭ ਹੋਣੀ। ਘੰਟੇ ਕੁ ਬਾਅਦ ਕੀਰਤਨ ਆਰੰਭ ਹੋਣਾ। ਡੇਢ ਕੁ ਘੰਟੇ ਬਾਅਦ ਸੋਦਰ ਲੱਗਣਾ ਤੇ ਰਹਿਰਾਸ ਦਾ ਪਾਠ, ਅਰਦਾਸ ਉਪਰੰਤ ਕੀਰਤਨ। ਦਸ ਕੁ ਵਜੇ ਪ੍ਰਸ਼ਾਦੇ ਦਾ ਭੋਗ ਅਤੇ ਕੀਰਤਨ ਸੋਹਲੇ ਤੋਂ ਬਾਅਦ ਦੁੱਧ ਛਕਾ ਕੇ ਗੁਰੂ ਸਾਹਿਬ ਦਾ ਸੁਖਾਸਨ ਕਰਨਾ, ਪ੍ਰਸ਼ਾਦਾ ਛਕ ਕੇ ਆਰਾਮ ਕਰਨਾ ਅਤੇ ਗੁਰੂ ਸਾਹਿਬ ਦੀਆਂ ਪਰਕਰਮਾ ਕਰਦੇ ਰਹਿਣਾ। ਹੁਣ ਉਸ ਸਮੇਂ ਇੱਕ ਸਿੰਘ ਇੱਕ ਸੁਰ ਛੇੜ ਕੇ ਕੀਰਤਨ ਕਰਦਾ ਹੈ। ਭਾਵ ਚੌਵੀ ਘੰਟੇ ਕਥਾ, ਕੀਰਤਨ, ਸਿਮਰਨ, ਪਾਠ, ਜਾਪ ਚੱਲਦਾ ਹੀ ਰਹਿਣਾ। ਇਸੇ ਤਰ੍ਹਾਂ ਹੀ ਮਰਿਆਦਾ ਹੀ ਨਾਨਕਸਰ ਦੀ ਮਰਿਆਦਾ ਕਹਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।